ਬਹੁਤ ਪਿਆਰ ਮਿਲ ਰਿਹਾ ਆ ਭੈਣਾਂ ਭਰਾਵਾਂ ਦਾ, ਬਜ਼ੁਰਗਾਂ ਦਾ, ਬੱਚਿਆਂ ਦਾ। ਬੱਚਿਆਂ ਦੇ ਪਿਆਰ ਦੀ ਮੈਂ ਤਾਂ ਗੱਲ ਕਰੂੰਗਾ ਕਿਉਂਕਿ ਆਉਣ ਵਾਲਾ ਇਹ ਸਾਡੇ ਲੁਧਿਆਣੇ ਦਾ, punjab ਦਾ ਤੇ ਭਾਰਤ ਦਾ ਭਵਿੱਖ ਹੈ। ਅੱਜ ਜੇ ਬੱਚਿਆਂ ਦਾ ਪਿਆਰ ਮਿਲਦਾ ਤਾਂ ਮੇਰੀ ਰਿਸਪੌਂਸੀਬਿਲਟੀ ਬਣ ਜਾਂਦੀ ਹੈ ਕਿ ਬੱਚਿਆਂ ਦਾ ਫਿਊਚਰ ਕਿੱਦਾਂ ਸੇਫ ਕਰਨਾ, ਕਿੱਦਾਂ ਉਹਨਾਂ ਦੀ ਐਜੂਕੇਸ਼ਨ ਸਿਕਿਉਰ ਕਰਨੀ, ਕਿੱਦਾਂ ਉਹਨਾਂ ਦੀ ਹੈਲਥ ਕੇਅਰ ਕਰਨੀ ਹੈ ਤੇ ਕਿੱਦਾਂ ਉਹਨਾਂ ਦੀ ਸੇਫਟੀ ਤੇ ਸਿਕਿਉਰਿਟੀ ਦਾ ਇੰਤਜ਼ਾਮ ਕਰਨਾ। ਇਸ ਲਈ ਅੱਜ ਇੱਥੇ ਹਾਂ ਤੇ ਲੋਕ ਸਾਰੇ ਹੀ ਵੋਟਰ ਤੇ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਆਸ ਹੈ ਕਿ ਮੈਨੂੰ ਨਹੀਂ ਕਹਿਣਾ ਪੈਂਦਾ ਵੀ ਮੋਹਰ ਕਿੱਥੇ ਲਾਣੀ ਜਾਂ ਬਟਨ ਕਿਹੜਾ ਦਬਾਉਣਾ। ਉਹਨਾਂ ਨੂੰ ਸਭ ਨੂੰ ਪਹਿਲਾਂ ਹੀ ਪਤਾ ਕਿ 7 ਨੰਬਰ ਤੇ ਅਸੀਂ 19 ਤਰੀਕ ਜਾ ਕੇ ਬਟਨ ਦਬਾਉਣਾ ਆ ਤੇ ਅਸੀਂ albert dua ਨੂੰ ਨਹੀਂ, ਅਸੀਂ ਆਪਣੇ ਆਪ ਨੂੰ ਕਾਮਯਾਬ ਬਣਾਉਣਾ। ਅੱਜ ਮੈਂ ਜਵੱਦੀ ਪਿੰਡ ਦੇ ਵਿੱਚ ਹਾਂ
ਕਬੀਰ,
ਤੇ ਇੱਥੇ ਬਹੁਤ ਪਿਆਰ ਮਿਲ ਰਿਹਾ ਆ ਭੈਣਾਂ ਭਰਾਵਾਂ ਦਾ, ਬਜ਼ੁਰਗਾਂ ਦਾ, ਬੱਚਿਆਂ ਦਾ। ਬੱਚਿਆਂ ਦੇ ਪਿਆਰ ਦੀ ਮੈਂ ਤਾਂ ਗੱਲ ਕਰੂੰਗਾ ਕਿਉਂਕਿ ਆਉਣ ਵਾਲਾ ਇਹ ਸਾਡੇ ਲੁਧਿਆਣੇ ਦਾ, punjab ਦਾ ਤੇ ਭਾਰਤ ਦਾ ਭਵਿੱਖ ਹੈ। ਅੱਜ ਜੇ ਬੱਚਿਆਂ ਦਾ ਪਿਆਰ ਮਿਲਦਾ ਤਾਂ ਮੇਰੀ ਰਿਸਪੌਂਸੀਬਿਲਟੀ ਬਣ ਜਾਂਦੀ ਹੈ ਕਿ ਬੱਚਿਆਂ ਦਾ ਫਿਊਚਰ ਕਿੱਦਾਂ ਸੇਫ ਕਰਨਾ, ਕਿੱਦਾਂ ਉਹਨਾਂ ਦੀ ਐਜੂਕੇਸ਼ਨ ਸਿਕਿਉਰ ਕਰਨੀ, ਕਿੱਦਾਂ ਉਹਨਾਂ ਦੀ ਹੈਲਥ ਕੇਅਰ ਕਰਨੀ ਹੈ ਤੇ ਕਿੱਦਾਂ ਉਹਨਾਂ ਦੀ ਸੇਫਟੀ ਤੇ ਸਿਕਿਉਰਿਟੀ ਦਾ ਇੰਤਜ਼ਾਮ ਕਰਨਾ। ਇਸ ਲਈ ਅੱਜ ਇੱਥੇ ਹਾਂ ਤੇ ਲੋਕ ਸਾਰੇ ਹੀ ਵੋਟਰ ਤੇ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਆਸ ਹੈ ਕਿ ਮੈਨੂੰ ਨਹੀਂ ਕਹਿਣਾ ਪੈਂਦਾ ਵੀ ਮੋਹਰ ਕਿੱਥੇ ਲਾਣੀ ਜਾਂ ਬਟਨ ਕਿਹੜਾ ਦਬਾਉਣਾ। ਉਹਨਾਂ ਨੂੰ ਸਭ ਨੂੰ ਪਹਿਲਾਂ ਹੀ ਪਤਾ ਕਿ 7 ਨੰਬਰ ਤੇ ਅਸੀਂ 19 ਤਰੀਕ ਜਾ ਕੇ ਬਟਨ ਦਬਾਉਣਾ ਆ ਤੇ ਅਸੀਂ albert dua ਨੂੰ ਨਹੀਂ, ਅਸੀਂ ਆਪਣੇ ਆਪ ਨੂੰ ਕਾਮਯਾਬ ਬਣਾਉਣਾ ਹੈ।
ਅਲਬਰਟ ਜੀ, ਤੁਸੀਂ ਕੰਪੇਨ ਕਰਦੇ ਹੋ ਤੇ ਤੁਹਾਨੂੰ ਕਿਹੜੇ ਏਜੰਡੇ ਤੁਹਾਨੂੰ ਲੋਕਾਂ ਵੱਲੋਂ ਸੁਣਨੇ ਮਿਲਦੇ ਆ ਵੀ?
ਏਜੰਡੇ ਤਾਂ ਉਹੀ ਹੈ ਭਾਜੀ, ਨਾ ਕਿਸੇ ਨੂੰ ਰੁਜ਼ਗਾਰ ਮਿਲਿਆ ਆ ਤੇ ਨਾ ਹੀ ਕਿਸੇ ਨੂੰ ਉਹ ਜਿਹੜੀਆਂ ਸਹੂਲਤਾਂ, ਹੈਲਥ ਦੀਆਂ ਸਹੂਲਤਾਂ ਮਿਲੀਆਂ ਆ। ਬੱਚੇ ਬੇਰੁਜ਼ਗਾਰ ਨੇ, ਨਾ ਗਲੀਆਂ ਮੁਹੱਲਿਆਂ ਦੀ ਸਫਾਈ ਹੁੰਦੀ ਆ, ਚੋਰੀ ਪੀਕ ਦੇ ਉੱਤੇ ਆ, ਕ੍ਰਾਈਮ ਪੀਕ ਤੇ ਆ। ਅੱਜ punjab ਦਾ ਨੌਜਵਾਨ ਡਰੱਗ ਐਡਿਕਟ ਹੋ ਰਿਹਾ ਆ। ਬਸ ਲੋਕ ਇਹੀ ਚਾਹ ਰਹੇ ਆ ਕਿ ਕਮਿਊਨਿਟੀ ਸੈਂਟਰ, ਸੋਸ਼ਲ ਸੈਂਟਰ ਇੱਦਾਂ ਦੇ ਬਣਨ ਜਿਨ੍ਹਾਂ ਦੇ ਵਿੱਚ ਇਹ ਸਾਡੇ ਬੱਚਿਆਂ ਨੂੰ ਕਾਉਂਸਲਿੰਗ ਕਰਕੇ ਨਸ਼ੇ ਦੀ ਦਲਦਲ ਚੋਂ ਕੱਢਿਆ ਜਾਵੇ ਅਤੇ ਜਿਹੜਾ ਕ੍ਰਾਈਮ ਹੋ ਰਿਹਾ ਉਹਦੇ ਤੇ ਠੱਲ ਪਾਈ ਜਾਵੇ। ਤੇ ਨਾਲ ਹਰ ਇਨਸਾਨ ਦੀ ਇਹ ਆਸ ਹੈ ਕਿ ਉਹਨਾਂ ਦਾ ਬੱਚਿਆਂ ਦਾ ਤੇ ਉਹਨਾਂ ਦਾ ਫਿਊਚਰ ਸੇਫ ਹੋਵੇ ਅਤੇ ਭਵਿੱਖ ਉਜਵਲ ਹੋਵੇ ਤੇ ਨਾਲ ਤੰਦਰੁਸਤ ਲੁਧਿਆਣਾ ਤੇ punjab ਹੋਵੇ।
ਕੰਪੇਨ 'ਚ ਕਿੱਦਾਂ ਦਾ ਪਿਆਰ ਮਿਲਦਾ ਲੋਕ?
ਸਰ, ਇਹ ਤੁਹਾਡੀ ਦੇਖਿਆ ਜਾਂਦਾ ਜੀ ਮੀਟਿੰਗਾਂ 'ਚ ਤੁਹਾਡੇ ਬੱਚੇ, ਬਜ਼ੁਰਗ, ਲੇਡੀਜ਼ ਬੜੀ ਵੱਡੀ ਤਾਦਾਦ 'ਚ ਆਉਂਦੀ ਹੈ ਜੀ।
ਹਾਂਜੀ, ਉਹਨਾਂ ਦਾ ਕਿਉਂਕਿ ਮੈਂ ਬੱਚਾ ਆ ਜੀ, ਅੱਜ ਨਵਾਂ ਤਾਂ ਮੈਂ ਹੈ ਨਹੀਂ। ਮੈਨੂੰ ਅੱਜ ਕਿਸੇ ਨੇ ਸਵਾਲ ਕੀਤਾ ਕਿ ਸਾਰਿਆਂ ਦੇ ਵੱਡੇ ਵੱਡੇ ਹੋਰਡਿੰਗ ਲੱਗੇ ਆ, ਪੋਸਟਰ ਲੱਗੇ ਆ, ਵੀ ਤੁਹਾਡੇ ਕਿਉਂ ਨਹੀਂ ਲੱਗੇ? ਤਾਂ ਮੇਰਾ ਇੱਕੋ ਹੀ ਜਵਾਬ ਸੀ ਵੀ ਮੇਰਾ ਚਿਹਰਾ ਕੋਈ ਅਣਜਾਣਾ ਨਹੀਂ ਹੈ। ਇਹ albert dua ਇੱਥੇ ਹੀ ਜੰਮਿਆ, ਇੱਥੇ ਹੀ ਪਲਿਆ ਤੇ ਇਸੇ ਕੌਂਸਟੀਚੁਐਂਸੀ 'ਚ ਰਿਹਾ ਆ ਤੇ ਜਿਹੜਾ ਕੰਮ albert dua ਤੇ ਆਇਆ ਕਦੀ ਰੁਕਿਆ ਨਹੀਂ ਆ। ਇਹਨਾਂ ਦੀਆਂ ਸਾਰੀਆਂ ਸਰਕਾਰਾਂ ਵੀ ਗਵਾਹ ਨੇ। ਤਾਂ ਮੈਨੂੰ ਇੱਦਾਂ ਲੱਗਦਾ ਵੀ ਜੇ ਤੁਹਾਡੇ ਸਾਥ ਨੇ, ਤੁਹਾਡੇ ਪਿਆਰ ਨੇ ਮੈਨੂੰ ਜਿਤਾਤਾ ਫਿਰ ਤਾਂ ਠੀਕ ਹੈ, ਨਹੀਂ ਤਾਂ ਇਹ ਪੋਲੀਟੀਕਲ ਪਾਰਟੀਆਂ ਜ਼ਰੂਰ ਸ਼ਰਾਰਤਾਂ ਕਰਨਗੀਆਂ ਤੇ ਮੇਰੀ ਜਨਤਾ ਮੇਰੇ ਨਾਲ ਆ, ਤਾਂ ਮੈਨੂੰ ਘਬਰਾਹਟ ਕਿਸੇ ਗੱਲ ਦੀ ਨਹੀਂ ਹੈ।
ਲੋਕਾਂ ਦਾ ਕਿੱਦਾਂ ਦਾ ਪਿਆਰ ਮਿਲ ਰਿਹਾ ਤੁਹਾਨੂੰ?
ਲੋਕਾਂ ਦਾ ਪਿਆਰ ਭਾਜੀ ਉੱਦਾਂ ਦਾ ਮਿਲਦਾ ਜਿੱਦਾਂ ਦਾ ਰੋਜ਼ ਮਿਲਦਾ। ਤੁਸੀਂ ਵੀ ਇੱਥੇ ਹੋ, ਮੈਂ ਵੀ ਇੱਥੇ ਹਾਂ। ਉਹ ਪਿਆਰ ਇੱਦਾਂ ਦਾ ਮਿਲਦਾ ਵੀ ਦੋਨੋਂ ਹੱਥਾਂ ਨਾਲ ਮਾਵਾਂ ਆਸ਼ੀਰਵਾਦ ਦਿੰਦੀਆਂ ਆ, ਨੌਜਵਾਨ ਜੱਫੀ ਪਾਉਂਦੇ ਆ ਤੇ ਬਜ਼ੁਰਗਾਂ ਦਾ ਵੀ ਆਸ਼ੀਰਵਾਦ ਮਿਲਦਾ ਤੇ ਜਿਹੜੇ ਹਮਜੋਲੀ ਨੇ ਉਹ ਵੀ ਜੱਫੀ ਪਾ ਕੇ ਲੈ ਕੇ ਚੱਲਦੇ। ਤੇ ਨਾਅਰੇ ਤੇ ਜਿੰਨੀ ਵੀ ਗੱਲ ਹੈ, ਇਹ ਨੌਜਵਾਨਾਂ ਦੇ ਦਿਲ ਤੇ ਚੜ੍ਹੀ ਪਈ ਹੈ ਤੇ ਮੈਂ ਇਹਨਾਂ ਦਾ ਧੰਨਵਾਦ ਕਰਦਾ ਇਹਨਾਂ ਦੇ ਪਿਆਰ ਦੇ ਲਈ।
ਬੜਾ ਥੋੜਾ ਸਮਾਂ ਰਹਿ ਗਿਆ ਸਰ VOTING ਨੂੰ, ਤੇ ਕੀ ਕਹੋਗੇ ਵੋਟਰਾਂ ਨੂੰ?
ਮੈਂ ਵੋਟਰਾਂ ਨੂੰ ਇਹੀ ਅਪੀਲ ਕਰਦਾ ਕਿ ਅੱਗੇ ਤੋਂ ਅੱਗੇ ਇਹ ਸਪਰੈਡ ਕਰਨ, ਸਾਰਿਆਂ ਨੂੰ ਚੋਣ ਨਿਸ਼ਾਨ ਪਹੁੰਚੇ। ਚੋਣ ਨਿਸ਼ਾਨ ਜਿਹਨੂੰ ਟਰੰਪਟ ਤੁਰਹੀ ਕਹਿੰਦੇ, ਬਾਜਾ, ਉਹ ਚੋਣ ਨਿਸ਼ਾਨ ਹੈ। ਸਾਰੇ ਜਣੇ 19 ਤਰੀਕ ਨੂੰ 7 ਨੰਬਰ ਬੈਲਟ ਤੇ ਮੋਹਰ ਲਾਉਣ ਤੇ ਮੈਨੂੰ ਨਹੀਂ, ਉਹ ਆਪਣੇ ਆਪ ਨੂੰ ਕਾਮਯਾਬ ਬਣਾਉਣ।
ਠੀਕ ਹੈ ਭਾਜੀ, ਇੱਕ ਮਿੰਟ।
Thank you.